ਆਪਣੇ ਰਿਸ਼ਤਿਆਂ ਨੂੰ ਕਿਹੜੀਆਂ ਚੀਜ਼ਾਂ ਕਮਜ਼ੋਰ ਕਰਦੀਆਂ ਐ ਤੇ ਕਿੰਨਾ ਗੱਲਾਂ ਕਰਕੇ ਆਪਣੇ ਰਿਸ਼ਤਿਆਂ ਦੇ ਵਿੱਚ ਤਕਰਾਰ ਵਧਦੀ ਐ ਤੇ ਆਪਣੇ ਰਿਸ਼ਤੇ ਕਮਜ਼ੋਰ ਹੋ ਜਾਂਦੇ ਆ ਉਹਦਾ ਜਿਹੜਾ ਸਭ ਤੋਂ ਵੱਡਾ ਕਾਰਨ ਐ ਉਹ ਕਮਜ਼ੋਰ ਗੱਲਬਾਤ ਆ ਜਦੋਂ ਜਦੋਂ ਆਪਾਂ ਆਪਣੇ ਪਾਰਟਨਰ ਨਾਲ ਖੁੱਲ ਕੇ ਗੱਲ ਹੀ ਨਾ ਕਰਦੇ ਤਾਂ ਉਹਦੇ ਨਾਲ ਆਪਣੀਆਂ ਗਲਤਫਹਿਮੀਆਂ ਬਹੁਤ ਜਾਂਦੀਆਂ ਇੱਕ ਦੂਜੇ ਦੇ ਵਿੱਚ ਵੱਧ ਜਾਂਦੀਆਂ ਕਿਉਂਕਿ ਆਪਾਂ ਖੁੱਲ ਕੇ ਨਹੀਂ ਨਾ ਗੱਲ ਕਰਦੇ ਤੇ ਇੱਕ ਕਾਰਨ ਇਹ ਵੀ ਬੰਦਾ ਹੈ ਆਪਣੇ ਵਿਸ਼ਵਾਸ ਦੇ ਵਿੱਚ ਕਮੀ ਆਉਂਦਾ ਦੂਸਰਾ ਕਾਰਨ ਜਿਹੜੇ ਅਤੀਤ ਦੇ ਅਨੁਭਵ ਯਾਨੀ ਕਿ ਜਿਹੜੇ ਆਪਾਂ ਨੂੰ ਪਿਛਲੇ ਪਾਰਟਨਰ ਦੇ ਨਾਲ ਆਪਾਂ ਜਾਂ ਕਿਸੇ ਦੋਸਤ ਦੇ ਨਾਲ ਆਪਾਂ ਰਹੇ ਆ ਜਿਉਂਨੇ ਆਪਾਂ ਨੂੰ ਥੁੱਕ ਤੋਂ ਖਾ ਦਿੱਤਾ ਤਾਂ ਆਪਾਂ ਅਗਲੇ ਇਨਸਾਨ ਤੇ ਵੀ ਸ਼ੱਕ ਕਰਨਾ ਹੈ ਇਹ ਵੀ ਕਾਰਨ ਹੈ ਇੱਕ ਤੁਹਾਡੇ ਅਤੀਤ ਦਾ ਅਨੁਭਵ ਵੀ ਇੱਕ ਕਾਰਨ ਹੈ ਤੁਹਾਡੇ ਵਿੱਚ ਸ਼ੱਕ ਪੈਦਾ ਹੋਣ ਦਾ ਇਜਾ ਕਾਰਨ ਇਹ ਆ ਕਿ ਆਤਮ ਵਿਸ਼ਵਾਸ ਦੀ ਕਮੀ ਜਿਨ੍ਹਾਂ ਲੋਕਾਂ ਦੇ ਵਿੱਚ ਆਤਮ ਵਿਸ਼ਵਾਸ ਦੀ ਕਮੀ ਹੁੰਦੀ ਹੈ ਨਾ ਉਹ ਆਪਣੇ ਆਪ ਨੂੰ ਹਮੇਸ਼ਾ ਹੀ ਨਾ ਸੁਰੱਖਿਅਤ ਨਹੀਂ ਮਹਿਸੂਸ ਕਰਦੇ ਉਹ ਜਿੱਥੇ ਮਰਜੀ ਚੱਲ ਜਾਂ ਨਾ ਆਪਣੇ ਆਪ ਨੂੰ ਅਸੁਰੱਖਿਅਤ ਹੀ ਮਹਿਸੂਸ ਕਰਦੇ ਆ ਇਹ ਇੱਕ ਇਹ ਵੀ ਕਾਰਨ ਹੈ ਕਿ ਉਹ ਬੇਵਜਾ ਹੀ ਲੋਕਾਂ ਦੇ ਸ਼ੱਕ ਕਰਦੇ ਆ ਕਿਉਂਕਿ ਉਹਨਾਂ ਦੇ ਵਿੱਚ ਆਤਮ ਵਿਸ਼ਵਾਸ ਦੀ ਕਮੀ ਹੁੰਦੀ ਹੈ ਜਿਹਦੇ ਕਰਕੇ ਉਹਨਾਂ ਵਿੱਚ ਤਕਰਾਰ ਪੈਰਾ ਹੁੰਦੇ ਆ ਇੱਕ ਹੋਰ ਕਾਰਨ ਹੈ ਇਮਾਨਦਾਰੀ ਦੀ ਕਮੀ ਜਦੋਂ ਆਪਾਂ ਆਪਣੇ 파ਟਰਨਰ ਦੇ ਵਿਚਾਰਾਂ ਨਾਲ ਗੱਲਾਂ ਨਾਲ ਉਹਦੇ ਦੇ ਵਿਸ਼ਵਾਸ ਨਹੀਂ ਕਰਦੇ ਉਹਦੇ ਨਾਲ ਤਾਲਮੇਲ ਲਈ ਬਣਾ ਕੇ ਰੱਖਦੇ ਉਹਦੇ ਉੱਤੇ ਸ਼ੱਕ ਕਰਦੇ ਹਾਂ